ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ। ਜੰਮੇ ਪੂਰਬ ਬੀਜਿਆ ਵਿੱਚ ਵਿੱਚ ਹੋਰ ਕੂੜੀ ਚਤੁਰਾਈ, ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ, ਦਾਤ ਜੋਤ ਖਸਮੈ ਵਡਿਆਈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਪੰਜ ਮਈ ਚੌਦਾਂ ਸੌ ਉਣਾਸੀ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬਾਸਰਕੇ ਵਿਖੇ ਪਿਤਾ ਸ੍ਰੀ ਤੇਜਭਾਨ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਗ੍ਰਹਿ ਵਿਖੇ ਹੋਇਆ। ਕਈਆਂ ਇਤਿਹਾਸਕਾਰਾਂ ਨੇ ਮਾਤਾ ਦਾ ਨਾਮ ਲਖਮੀ ਵੀ ਲਿਖਿਆ ਹੈ। ਸੋ ਗੁਰੂ ਅਮਰਦਾਸ ਜੀ ਦੇ ਪਿਤਾ ਤੇਜਭਾਨ ਜੀ ਧਾਰਮਿਕ ਬਿਰਤੀ ਵਾਲੇ ਸਨ ਤੇ ਦੁਕਾਨਦਾਰੀ ਕਰਿਆ ਕਰਦੇ ਸਨ। ਗੁਰੂ ਅਮਰਦਾਸ ਜੀ ਦਾ ਵਿਆਹ ਸਣ ਖੱਤਰੇ ਦੇ ਰਹਿਣ ਵਾਲੇ ਦੇਵੀ ਚੰਦ ਦੀ ਲੜਕੀ ਰਾਮ ਕੌਰ ਜੀ ਦੇ ਨਾਲ ਹੋਇਆ, ਜਿਨ੍ਹਾਂ ਦੇ ਗ੍ਰਹਿ ਵਿਖੇ ਚਾਰ ਬੱਚੇ ਪੈਦਾ ਹੋਏ, ਦੋ ਸੁਪੁੱਤਰ ਤੇ ਦੋ ਸੁਪੁੱਤਰੀਆਂ। ਸੁਪੁੱਤਰਾਂ ਦੇ ਨਾਮ ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ। ਸੁਪੁੱਤਰੀਆਂ ਦੇ ਨਾਮ ਬੀਬੀ ਭਾਨੀ ਜੀ ਅਤੇ ਬੀਬੀ ਦਾਨੀ ਜੀ। ਤੇਜਭਾਨ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਜ਼ਿੰਮੇਵਾਰੀ ਜਿਹੜੀ ਸੀ ਉਹ ਬਾਬਾ ਅਮਰਦਾਸ ਜੀ ਦੇ ਸਿਰ ਤੇ ਆਈ ਤੇ ਬਾਬਾ ਅਮਰਦਾਸ ਜੀ ਘੋੜੇ ਤੇ ਸਮਾਨ ਲੱਦ ਕੇ ਤੇ ਪਿੰਡਾਂ ਵਿੱਚ ਵੇਚਣ ਜਾਇਆ ਕਰਦੇ ਸਨ। ਇਸ ਤੋਂ ਇਲਾਵਾ ਉਹ ਹਿੰਦੂ ਧਾਰਮਿਕ ਮਰਯਾਦਾਵਾਂ ਦਾ ਪਾਲਣ ਕਰਿਆ ਕਰਦੇ ਸਨ, ਜਿਨ੍ਹਾਂ ਦੇ ਵਿੱਚ ਇਕਾਦਸ਼ੀ ਆਦਿਕ ਦੇ ਵਰਤ ਵੀ ਰੱਖਿਆ ਕਰਦੇ ਸਨ ਅਤੇ ਹਿੰਦੂ ਤੀਰਥਾਂ ਦੀ ਯਾਤਰਾਵਾਂ ਵੀ ਕਰਿਆ ਕਰਦੇ ਸਨ। ਚਾਲੀ ਸਾਲ ਦੀ ਉਮਰ ਵਿੱਚ ਉਹਨਾਂ ਨੇ ਇਹ ਹਿੰਦੂ ਤੀਰਥਾਂ ਦੀ ਯਾਤਰਾ ਦਾ ਕੰਮ ਆਰੰਭਿਆ ਸੀ ਅਤੇ ਲਗਭਗ ਵੀਹ ਸਾਲ ਉਹ ਇਹ ਨੇਮ ਜਿਹੜਾ ਸੀ ਨਿਭਾਉਂਦੇ ਰਹੇ।
ਜਦੋਂ ਇੱਕੀਵੀਂ ਵਾਰੀ ਉਹ ਗੰਗਾ ਆਦਿਕ ਤੀਰਥਾਂ ਦੀ ਯਾਤਰਾ ਤੋਂ ਵਾਪਸ ਪਰਤ ਰਹੇ ਸਨ ਤੇ ਉਹਨਾਂ ਦਾ ਮੇਲ ਇੱਕ ਬ੍ਰਹਮਚਾਰੀ ਦੇ ਨਾਲ ਹੋਇਆ, ਜਿਸ ਦੇ ਨਾਲ ਗੂੜ੍ਹਾ ਪਿਆਰ ਪੈਣ ਕਰਕੇ ਤੇ ਉਹ ਬ੍ਰਹਮਚਾਰੀ ਸਾਧੂ ਜਿਹੜਾ ਸੀ, ਬਾਬਾ ਅਮਰਦਾਸ ਜੀ ਦੇ ਹੱਥ ਦਾ ਤਿਆਰ ਕੀਤਾ ਹੋਇਆ ਲੰਗਰ ਪ੍ਰਸ਼ਾਦ ਵੀ ਛਕਣ ਲੱਗ ਪਿਆ। ਸੋ ਸਮਾਂ ਬੀਤਦਾ ਗਿਆ, ਸਫ਼ਰ ਤੈਅ ਹੁੰਦਾ ਗਿਆ ਤੇ ਅਖੀਰ ਆਪਣੇ ਨਗਰ ਬਾਸਰਕੇ ਪਹੁੰਚ ਗਏ। ਬਾਸਰਕੇ ਪਹੁੰਚ ਕੇ ਕੋਠੇ ਦੀ ਛੱਤ ਦੇ ਉੱਤੇ ਬੈਠੇ ਹੋਏ ਸਨ ਤੇ ਬਾਬਾ ਅਮਰਦਾਸ ਜੀ ਨੂੰ ਬ੍ਰਹਮਚਾਰੀ ਨੇ ਅਚਾਨਕ ਹੀ ਪੁੱਛ ਲਿਆ ਕਿ ਤੁਹਾਡਾ ਗੁਰੂ ਕੌਣ ਹੈ? ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ ਕਿ ਮੈਂ ਤਾਂ ਅਜੇ ਤੱਕ ਗੁਰੂ ਹੀ ਧਾਰਨ ਨਹੀਂ ਕੀਤਾ। ਤੇ ਉਹ ਬ੍ਰਹਮਚਾਰੀ ਜਿਹੜਾ ਸੀ ਲੋਹਾ ਲਾਖਾ ਹੋ ਗਿਆ ਅਤੇ ਕਹਿਣ ਲੱਗਾ ਕਿ ਤੂੰ ਮੇਰੇ ਨਾਲ ਧਰੋਹ ਕਮਾਇਆ ਹੈ, ਤੂੰ ਮੈਨੂੰ ਦੱਸਿਆ ਨਹੀਂ ਕਿ ਮੈਂ ਨਿਗੁਰਾ ਹਾਂ। ਤੇਰੇ ਨਿਗੁਰੇ ਦੇ ਹੱਥ ਦਾ ਲੰਗਰ ਪ੍ਰਸ਼ਾਦ ਛਕ ਕੇ ਤੇ ਮੇਰੇ ਸਾਰੇ ਹੀ ਕੀਤੇ ਹੋਏ ਕਰਮ ਔਰ ਧਰਮ, ਕੀਤੀਆਂ ਹੋਈਆਂ ਤੀਰਥ ਯਾਤਰਾਵਾਂ ਜਿਹੜੀਆਂ ਹਨ, ਉਹ ਵਿਅਰਥ ਚਲੀਆਂ ਗਈਆਂ ਹਨ। ਇਸ ਕਰਕੇ ਮੈਨੂੰ ਹੁਣ ਇਹ ਸਾਰੇ ਕਰਮ ਜਿਹੜੇ ਹਨ ਦੁਬਾਰਾ ਕਰਨੇ ਪੈਣਗੇ। ਇਸ ਤਰ੍ਹਾਂ ਉਹ ਬ੍ਰਹਮਚਾਰੀ ਬੋਲ ਕਬੋਲ ਬੋਲਦਾ ਹੋਇਆ ਘਰੋਂ ਨਿਕਲ ਤੁਰਿਆ। ਹੁਣ ਇਸ ਬ੍ਰਹਮਚਾਰੀ ਦੇ ਇਹਨਾਂ ਬੋਲਾਂ ਨੇ ਬਾਬਾ ਅਮਰਦਾਸ ਜੀ ਦੇ ਅੰਦਰ ਗੁਰੂ ਦੀ ਲੋੜ ਪ੍ਰਤੀ ਉਜਾਗਰਤਾ ਪੈਦਾ ਕੀਤੀ ਤੇ ਨਾਲ ਹੀ ਇਹ ਬੇਚੈਨ ਵੀ ਹੋ ਗਏ ਬ੍ਰਹਮਚਾਰੀ ਦੇ ਉਹਨਾਂ ਬੋਲ ਕਬੋਲਾਂ ਦੇ ਨਾਲ। ਸਾਰਾ ਦਿਨ ਜਿਹੜਾ ਸੀ ਬੇਚੈਨੀ ਵਿੱਚ ਗੁਜ਼ਰਿਆ। ਰਾਤ ਹੋਈ, ਰਾਤ ਵੀ ਇਸੇ ਹੀ ਤਰ੍ਹਾਂ ਬੇਚੈਨੀ ਦੇ ਵਿੱਚ ਵਿਲਕਦਿਆਂ ਹੀ ਗੁਜ਼ਰ ਗਈ। ਸਵੇਰ ਦਾ ਸਮਾਂ ਹੋਇਆ, ਅੰਮ੍ਰਿਤ ਵੇਲਾ, ਤੇ ਗੁਆਂਢ ਦੇ ਘਰ ਦੇ ਵਿੱਚੋਂ ਮਿੱਠੀ ਤੇ ਮਧੁਰ ਧੁਨ ਆਵਾਜ਼ ਕੰਨਾਂ ਵਿੱਚ ਪਈ। ਉਹ ਆਵਾਜ਼ ਸੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਦੀ, ਜਿਸ ਨੂੰ ਗੁਰੂ ਪਿਤਾ ਤੋਂ ਚੰਗੇ ਸੰਸਕਾਰ ਸੰਸਕਾਰ ਮਿਲੇ ਹੋਏ ਸਨ, ਜਿਨ੍ਹਾਂ ਦੀ ਉਮਰ ਤਾਂ ਹਾਲੇ ਅਜੇ ਕੋਈ ਜ਼ਿਆਦਾ ਨਹੀਂ ਸੀ, ਪੰਦਰਾਂ ਕੁ ਸਾਲ ਦੇ ਲਗਭਗ ਹੋਵੇਗੀ।
ਪਰ ਉਹਨਾਂ ਨੂੰ ਗੁਰਮਤਿ ਦੀ ਗੁੜ੍ਹਤੀ ਮਿਲੀ ਹੋਈ ਸੀ। ਅੰਮ੍ਰਿਤ ਵੇਲੇ ਦਾ ਨੇਮ ਨਿਭਾਉਂਦੇ ਸਨ ਤੇ ਅੰਮ੍ਰਿਤ ਵੇਲੇ ਉਹ ਘਰ ਦੇ ਕੰਮ ਕਾਜ ਕਰਦਿਆਂ ਕਰਦਿਆਂ ਨਾਲ ਬਾਣੀ ਦਾ ਗਾਇਨ ਕਰਦੇ ਸਨ ਤੇ ਬਾਣੀ ਸਾਹਿਬਾਂ ਦੀ ਉਚਾਰਨ ਕਰ ਰਹੇ ਸਨ। ਕਾਇਆ ਆਹਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ। ਉਸ ਸਮੇਂ ਆਮ ਬੋਲੀ ਹੋਣ ਕਰਕੇ ਬਾਬਾ ਅਮਰਦਾਸ ਜੀ ਨੂੰ ਇਸ ਸ਼ਬਦ ਦੇ ਅਰਥ ਸਮਝਣ ਦੇ ਵਿੱਚ ਕੋਈ ਕਠਿਨਾਈ ਨਹੀਂ ਆਈ, ਜਿਸ ਦਾ ਭਾਵ ਅਰਥ ਇਹ ਸੀ ਕਿ ਸਰੀਰ ਜਿਹੜਾ ਹੈ ਉਹ ਲੁਹਾਰ ਦੀ ਭੱਠੀ ਬਣਿਆ ਹੋਇਆ ਹੈ, ਮਨ ਜਿਹੜਾ ਹੈ ਭੱਠੀ ਵਿੱਚ ਪਿਆ ਹੋਇਆ ਲੋਹਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਪੰਜ ਤਰ੍ਹਾਂ ਦੀ ਅੱਗ ਬਲ ਰਹੀ ਹੈ। ਚਿੰਤਾ ਦੀ ਸੰਨੀ ਜਿਹੜੀ ਹੈ ਇਸ ਮਨ ਨੂੰ ਚੰਗੀ ਤਰ੍ਹਾਂ ਸਾੜ ਤੇ ਭੁੰਨ ਰਹੀ ਹੈ ਤੇ ਇਹ ਮਨ ਜਿਹੜਾ ਹੈ ਸੜ ਗਿਆ ਹੈ। ਜਿਸ ਤਰ੍ਹਾਂ ਸੜੇ ਹੋਏ ਲੋਹੇ ਨੂੰ ਮਨੂਰ ਕਿਹਾ ਜਾਂਦਾ ਹੈ। ਤੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਸਨ, ਭਇਆ ਮਨੂਰ ਹੋਵੈ ਫਿਰ ਕੰਚਨ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟ ਤਿਸ ਦੇਹਾ। ਸੋ ਸੜਿਆ ਹੋਇਆ ਲੋਹਾ ਜਿਹੜਾ ਹੈ ਉਹ ਵੀ ਸੋਨਾ ਬਣ ਜਾਂਦਾ ਹੈ ਜੇ ਪਾਰਸ ਉਸ ਨੂੰ ਮਿਲ ਜਾਵੇ। ਤੇ ਇਸੇ ਹੀ ਤਰ੍ਹਾਂ ਸੜੇ ਹੋਏ ਲੋਹੇ ਦੀ ਤਰ੍ਹਾਂ ਹੋ ਚੁੱਕਾ ਮਨ ਜਿਹੜਾ ਹੈ ਉਸ ਦੇ ਅੰਦਰ ਵੀ ਹਰਿਆਵਲ, ਖੁਸ਼ੀ ਖੇੜਾ ਆ ਸਕਦਾ ਹੈ ਜੇ ਉਸ ਨੂੰ ਗੁਰੂ ਦਾ ਸ਼ਬਦ ਮਿਲ ਜਾਵੇ, ਗੁਰੂ ਦੇ ਚਰਨਾਂ ਦੀ ਛੋਹ ਪ੍ਰਾਪਤ ਹੋ ਜਾਵੇ। ਸੋ ਬਾਬਾ ਅਮਰਦਾਸ ਜੀ ਬੀਬੀ ਅਮਰੋ ਜੀ ਦੇ ਕੋਲ ਜਾ ਕੇ ਪੁੱਛਣ ਲੱਗੇ, ਪੁੱਤਰੀ, ਇਹ ਜੋ ਆਪ ਸ਼ਬਦ ਗਾਇਨ ਕਰ ਰਹੇ ਹੋ ਇਹ ਕਿਸ ਦਾ ਉਚਾਰਨ ਕੀਤਾ ਹੋਇਆ ਹੈ? ਬੀਬੀ ਅਮਰੋ ਜੀ ਕਹਿਣ ਲੱਗੇ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਔਰ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਅੱਜ ਕੱਲ੍ਹ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ। ਸੋ ਬਾਬਾ ਅਮਰਦਾਸ ਜੀ ਗੁਰੂ ਨਾਨਕ ਦੇਵ ਜੀ ਦੇ ਨਾਲੋਂ ਉਮਰ ਵਿੱਚ ਦਸ ਸਾਲ ਛੋਟੇ ਸਨ ਅਤੇ ਗੁਰੂ ਅੰਗਦ ਦੇਵ ਜੀ ਦੇ ਨਾਲੋਂ ਪੱਚੀ ਸਾਲ ਸਰੀਰਕ ਆਯੂ ਉਹਨਾਂ ਦੀ ਵੱਡੀ ਸੀ। ਤੇ ਬੀਬੀ ਅਮਰੋ ਜੀ ਦੇ ਨਾਲ ਜਦੋਂ ਗੋਇੰਦਵਾਲ ਆਏ, ਇੱਧਰ ਗੁਰੂ ਅੰਗਦ ਦੇਵ ਜੀ ਨੂੰ ਪਤਾ ਚੱਲਿਆ, ਕਿਉਂਕਿ ਰਿਸ਼ਤੇ ਵਿੱਚ ਕੁੜਮ ਲੱਗਦੇ ਸਨ। ਬਾਬਾ ਅਮਰਦਾਸ ਜੀ ਦੇ ਭਤੀਜੇ ਵੱਲ ਬੀਬੀ ਅਮਰੋ ਜੀ ਦਾ ਵਿਆਹ ਹੋਇਆ ਸੀ।
ਇਸ ਕਰਕੇ ਗੁਰੂ ਅੰਗਦ ਦੇਵ ਜੀ ਕੁੜਮਾਂ ਵਾਲਾ ਸਤਿਕਾਰ ਦੇਣ ਲੱਗੇ, ਪਰ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਚਰਨ ਪਕੜ ਲਏ ਤੇ ਕਹਿਣ ਲੱਗੇ ਕਿ ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਨਿਮਾਣੇ ਸਿੱਖ ਵਜੋਂ ਆਇਆ ਹਾਂ। ਇਸ ਕਰਕੇ ਮੈਨੂੰ ਆਪਣੇ ਚਰਨਾਂ ਨਾਲ ਲਾ ਕੇ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਸੋ ਸਤਿਗੁਰੂ ਜੀ ਨੇ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕੀਤੀ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੂੰ ਭਾਈ ਲਹਿਣਾ ਜੀ ਪਹਿਲੀ ਵਾਰ ਮਿਲੇ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਹੀ ਟਿਕ ਕੇ ਤੇ ਲਗਭਗ ਸੱਤ ਸਾਲ ਗੁਰੂ ਹੁਕਮ ਦੀ ਕਾਰ ਕਮਾਈ। ਇਸੇ ਹੀ ਤਰ੍ਹਾਂ ਇਸ ਪਹਿਲੀ ਮਿਲਣੀ ਸਮੇਂ ਹੀ ਬਾਬਾ ਅਮਰਦਾਸ ਜੀ ਨੇ ਫੈਸਲਾ ਕਰ ਲਿਆ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਦਾ, ਤੇ ਉਹਨਾਂ ਨੇ ਇਹ ਸੇਵਾ ਦੀ ਕਾਰ ਲਗਭਗ ਗਿਆਰਾਂ ਸਾਲ ਨਿਭਾਈ। ਤੇ ਉਹਨਾਂ ਦਾ ਹਰ ਰੋਜ਼ ਦਾ ਇਹ ਨੇਮ ਸੀ ਕਿ ਅੰਮ੍ਰਿਤ ਵੇਲੇ ਉੱਠਣਾ, ਦਰਿਆ ਬਿਆਸ ਤੇ ਜਾਣਾ, ਇਸ਼ਨਾਨ ਕਰਨਾ, ਪਾਣੀ ਦੀ ਗਾਗਰ ਭਰਨੀ ਤੇ ਲਿਆ ਕੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਵਾਉਣਾ ਤੇ ਫਿਰ ਨਿਤਨੇਮ ਦੇ ਪਾਠ ਵਿੱਚ ਜੁੜ ਜਾਣਾ। ਇਸ ਤੋਂ ਬਾਅਦ ਲੰਗਰ ਦੇ ਵਿੱਚ, ਸੰਗਤ ਦੇ ਵਿੱਚ ਸੇਵਾ ਵਿੱਚ ਜੁਟ ਜਾਣਾ। ਸੋ ਇਹ ਨੇਮ ਜਿਹੜਾ ਸੀ ਬਾਬਾ ਅਮਰਦਾਸ ਜੀ ਦਾ ਲਗਭਗ ਗਿਆਰਾਂ ਸਾਲ ਚੱਲਦਾ ਰਿਹਾ। ਇਹਨਾਂ ਹੀ ਸਮਿਆਂ ਦੇ ਦੌਰਾਨ ਜੁਲਾਹੇ ਦੀ ਖੱਡੀ ਵਾਲੀ ਸਾਖੀ ਜਿਹੜੀ ਹੈ ਉਸ ਦਾ ਜ਼ਿਕਰ ਆਉਂਦਾ ਹੈ। ਸੋ ਜਿਸ ਵਕਤ ਬਾਬਾ ਅਮਰਦਾਸ ਜੀ ਦੀ ਇਹ ਘਾਲਣਾ ਸਫਲ ਹੋਈ ਤੇ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੀ ਜ਼ਿੰਮੇਵਾਰੀ ਬਾਬਾ ਅਮਰਦਾਸ ਜੀ ਨੂੰ ਸੌਂਪ ਦਿੱਤੀ। ਲਗਭਗ ਕੋਈ ਤਿਹੱਤਰ ਕੁ ਸਾਲ ਦੀ ਆਯੂ ਸੀ ਜਦੋਂ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣੇ, ਬਾਬਾ ਅਮਰਦਾਸ ਜੀ ਤੋਂ ਗੁਰੂ ਅਮਰਦਾਸ ਜੀ ਬਣੇ। ਗੁਰੂ ਅਮਰਦਾਸ ਜੀ ਨੇ ਸਭ ਤੋਂ ਪਹਿਲਾ ਕਾਰਜ ਜਿਹੜਾ ਸੀ ਉਹ ਲੰਗਰ ਦਾ, ਉਸ ਨੂੰ ਸੁਚੱਜੇ ਤੇ ਵਧੀਆ ਢੰਗ ਦੇ ਨਾਲ ਚਲਾਉਣ ਦਾ ਪ੍ਰਬੰਧ ਕੀਤਾ, ਕਿਉਂਕਿ ਲੰਗਰ ਦੀ ਮਰਯਾਦਾ ਜਿਹੜੀ ਸੀ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਤੋਂ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਖਡੂਰ ਸਾਹਿਬ ਵਿਖੇ ਲੰਗਰ ਦਾ ਸਾਰਾ ਪ੍ਰਬੰਧ ਜਿਹੜਾ ਸੀ ਗੁਰੂ ਅੰਗਦ ਦੇਵ ਜੀ ਦੇ ਮਹਿਲ ਮਾਤਾ ਖੀਵੀ ਜੀ ਸੰਭਾਲਦੇ ਸਨ। ਹੁਣ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ, ਜਿੱਥੇ ਲੰਗਰ ਦੇ ਪ੍ਰਬੰਧ ਵਿੱਚ, ਕਿਉਂਕਿ ਬਹੁਤ ਸਾਰੇ ਉੱਚ ਜਾਤੀ ਜਿਹੜੇ ਸਨ ਉਹ ਸੰਗਤ ਵਿੱਚ ਤਾਂ ਆਉਂਦੇ ਸਨ, ਬੈਠਦੇ ਸਨ, ਪਰ ਜਦੋਂ ਲੰਗਰ ਛਕਣ ਦੀ ਵਾਰੀ ਆਉਂਦੀ ਸੀ ਤੇ ਉਹ ਮਲਕੜੇ ਜਿਹੇ ਖਿਸਕ ਜਾਂਦੇ ਸਨ, ਕਿਉਂਕਿ ਲੰਗਰ ਦੀ ਇਹ ਮਰਜ਼ਾਦਾ ਸੀ ਕਿ ਸਾਰਿਆਂ ਨੂੰ ਬਰਾਬਰ ਬੈਠਾ ਕੇ ਸਤਿਕਾਰ ਦੇ ਨਾਲ ਲੰਗਰ ਪ੍ਰਸ਼ਾਦਾ ਛਕਾਉਣਾ। ਊਚ ਨੀਚ ਜਾਂ ਜਾਤ ਪਾਤ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਪੰਗਤ ਵਿੱਚ ਬੈਠ ਕੇ ਲੰਗਰ ਪ੍ਰਸ਼ਾਦਾ ਛਕਣਾ ਔਰ ਛਕਾਉਣ ਦੀ ਮਰਜ਼ਾਦਾ ਸੀ। ਤੇ ਇਤਿਹਾਸ ਵਿੱਚ ਜ਼ਿਕਰ ਵੀ ਆਉਂਦਾ ਹੈ ਕਿ ਸਤਿਗੁਰਾਂ ਨੇ ਇਨਾਮ ਵੀ ਰੱਖਿਆ ਕਿ ਜਿਹੜਾ ਲੰਗਰ ਵਿੱਚ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ। ਤੇ ਇਨਾਮ ਪ੍ਰਾਪਤ ਕਰਨ ਵਾਸਤੇ ਬਹੁਤ ਸਾਰੇ ਲੋਕ ਜਿਹੜੇ ਸਨ ਉਹ ਪੰਗਤ ਵਿੱਚ ਬੈਠ ਕੇ ਲੰਗਰ ਪ੍ਰਸ਼ਾਦ ਛਕਣ ਲੱਗੇ, ਜਿਨ੍ਹਾਂ ਵਿੱਚ ਹਰੀ ਰਾਮ ਤਪਾ ਜਿਹੜਾ ਸੀ, ਉਸ ਨੇ ਵੀ ਮੋਹਰ ਪ੍ਰਾਪਤ ਕਰਨ ਵਾਸਤੇ ਆਪਣੇ ਲੜਕੇ ਨੂੰ ਲੰਗਰ ਹਾਲ ਦੇ ਵਿੱਚ ਦਾਖਲ ਕਰਕੇ ਤੇ ਇੱਕ ਕੰਮ ਕੀਤਾ। ਸੋ ਉਹ ਆਪਣੇ ਚਲਾਏ ਹੋਏ, ਬਣਾਏ ਹੋਏ ਸਿਧਾਂਤਾਂ ਤੋਂ ਡੋਲ ਗਿਆ, ਜਿਸ ਦਾ ਜ਼ਿਕਰ ਸਤਿਗੁਰਾਂ ਨੇ ਬਾਣੀ ਵਿੱਚ ਵੀ ਕੀਤਾ ਹੈ, ਤਪਾ ਨਾ ਹੋਵੇ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੇ ਜਜਮਾਲਿਆ। ਇਸ ਤੋਂ ਇਲਾਵਾ ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਦਾ ਪ੍ਰਬੰਧ ਜਿਹੜਾ ਸੀ ਉਹ ਵੀ ਸੁਚੱਜੇ ਢੰਗ ਦੇ ਨਾਲ ਚਲਾਇਆ। ਅੱਜ ਤੋਂ ਕਾਫੀ ਲੰਬਾ ਸਮਾਂ, ਲਗਭਗ ਕੋਈ ਨੱਬੇ ਉੱਨੀ ਸੌ ਨੱਬੇ ਤੋਂ ਪਹਿਲਾਂ ਪੰਜਾਬ ਦੀਆਂ ਸਾਰੀਆਂ ਸੜਕਾਂ ਦੇ ਉੱਤੇ ਬੋਰਡ ਲੱਗੇ ਦੇਖੇ ਜਾ ਸਕਦੇ ਸਨ, ਜਿਨ੍ਹਾਂ ਉੱਤੇ ਲਿਖਿਆ ਹੁੰਦਾ ਸੀ ਗੋਇੰਦਵਾਲ ਸਿੱਖੀ ਦਾ ਧੁਰਾ। ਉਸ ਦਾ ਕਾਰਨ ਇਹ ਸੀ ਕਿ ਗੁਰੂ ਅਮਰਦਾਸ ਜੀ ਦੇ ਵੇਲੇ ਗੋਇੰਦਵਾਲ ਜਿਹੜਾ ਸੀ, ਇੱਥੇ ਪ੍ਰਚਾਰਕ ਤਿਆਰ ਕੀਤੇ ਜਾਂਦੇ ਸਨ। ਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਤੇ ਬਵੰਜਾ ਪੀੜ੍ਹੇ ਸਥਾਪਿਤ ਕੀਤੇ, ਜਿਨ੍ਹਾਂ ਦਾ ਭਾਵ ਅਰਥ ਇਹ ਸੀ ਕਿ ਬਾਈ ਜਿਹੜੇ ਸਨ ਹੈੱਡ ਆਫਿਸ ਸਨ ਤੇ ਬਵੰਜਾ ਸਬ ਆਫਿਸ। ਬਾਈ ਵੱਡੇ ਪ੍ਰਚਾਰਕ ਤੇ ਬਵੰਜਾ ਛੋਟੇ ਪ੍ਰਚਾਰਕ, ਜੋ ਕਿ ਸਾਰੇ ਇਲਾਕਿਆਂ ਵਿੱਚ ਵੱਖੋ ਵੱਖ ਥਾਵਾਂ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਸਨ ਤੇ ਗੋਇੰਦਵਾਲ ਪ੍ਰਚਾਰ ਕੇਂਦਰ ਹੋਇਆ ਕਰਦਾ ਸੀ। ਜਿਵੇਂ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਵਿਖੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਦਫ਼ਤਰ ਹੈ ਤੇ ਇੱਥੋਂ ਹੀ ਸਾਰੇ ਇਲਾਕਿਆਂ ਵਿੱਚ ਪ੍ਰਚਾਰ ਦਾ ਪ੍ਰਬੰਧ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਚਲਾਉਂਦੀ ਹੈ।
ਸੋ ਗੁਰੂ ਅਮਰਦਾਸ ਜੀ ਦੇ ਵੇਲੇ ਸਿੱਖੀ ਦਾ ਪ੍ਰਚਾਰ ਕੇਂਦਰ ਗੋਇੰਦਵਾਲ ਹੋਇਆ ਕਰਦਾ ਸੀ। ਇਸ ਤੋਂ ਇਲਾਵਾ ਗੁਰੂ ਅਮਰਦਾਸ ਜੀ ਨੇ ਪਾਣੀ ਦੀ ਲੋੜ ਨੂੰ ਪੂਰਿਆਂ ਕਰਨ ਵਾਸਤੇ, ਸਵੱਛ ਜਲ ਦੀ ਲੋੜ ਪੂਰੀ ਕਰਨ ਵਾਸਤੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਸਾਹਿਬ ਦੀ ਸੇਵਾ ਜਿਹੜੀ ਸੀ ਉਹ ਕਰਵਾਈ, ਬਾਉਲੀ ਬਣਵਾਈ। ਤੇ ਇਸ ਦੀ ਸੇਵਾ ਦੇ ਵਿੱਚ ਬਾਬਾ ਬੁੱਢਾ ਜੀ ਔਰ ਭਾਈ ਜੇਠਾ ਜੀ ਵਰਗੇ, ਮਾਈ ਸੇਵਾ ਜੀ ਵਰਗੇ ਬ੍ਰਹਮ ਗਿਆਨੀਆਂ ਨੇ ਇਸ ਦੀ ਸੇਵਾ ਵਿੱਚ ਯੋਗਦਾਨ ਆਪਣਾ ਪਾਇਆ। ਸੋ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਔਰ ਗੁਰੂ ਅੰਗਦ ਦੇਵ ਜੀ ਦੀ ਤਰ੍ਹਾਂ ਬਾਣੀ ਵੀ ਉਚਾਰਨ ਕੀਤੀ। ਸਤਾਰਾਂ ਰਾਗਾਂ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਪ੍ਰਾਪਤ ਹੁੰਦੀ ਹੈ। ਉਹਨਾਂ ਦੀ ਉਚਾਰਨ ਕੀਤੀ ਹੋਈ ਸਰਲ ਭਾਸ਼ਾ ਦੇ ਵਿੱਚ ਆਨੰਦ ਸਾਹਿਬ, ਜੋ ਕਿ ਬੜੇ ਪਿਆਰ ਦੇ ਨਾਲ ਸੰਗਤਾਂ ਪੜ੍ਹਦੀਆਂ ਹਨ ਤੇ ਜੋ ਅੰਮ੍ਰਿਤ ਤਿਆਰ ਕਰਨ ਕਰਨ ਵੇਲੇ ਵੀ ਇਸ ਬਾਣੀ ਦਾ ਪਾਠ ਕੀਤਾ ਜਾਂਦਾ ਹੈ। ਸੋ ਇਸ ਤੋਂ ਇਲਾਵਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਮਾਜ ਸੁਧਾਰ ਦੇ ਬਹੁਤ ਸਾਰੇ ਕਾਰਜ ਕੀਤੇ, ਜਿਨ੍ਹਾਂ ਵਿੱਚ ਮਰਨੇ ਪਰਨੇ ਸਮੇਂ ਕਈ ਭੈੜੀਆਂ ਰਸਮਾਂ ਕੀਤੀਆਂ ਜਾਂਦੀਆਂ ਸਨ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬੰਦ ਕੀਤਾ। ਇਸ ਤੋਂ ਇਲਾਵਾ ਇਸਤਰੀਆਂ ਦੇ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਪਰਦੇ ਦੀ ਰਸਮ ਇਹ ਵੀ ਸਤਿਗੁਰੂ ਜੀ ਨੇ ਬੰਦ ਕਰਵਾਈ। ਇਸ ਤੋਂ ਇਲਾਵਾ ਸਰਕਾਰੀ ਤੌਰ ਦੇ ਉੱਤੇ ਸਤੀ ਦੀ ਰਸਮ ਜਿਹੜੀ ਸੀ ਉਸ ਨੂੰ ਵੀ ਬੰਦ ਕਰਵਾਇਆ। ਸਤੀ ਦੀ ਰਸਮ ਅਜਿਹੀ ਘਿਨਾਉਣੀ ਰਸਮ ਸੀ ਕਿ ਜਦੋਂ ਕਿਸੇ ਇਸਤਰੀ ਦਾ ਪਤੀ ਕਾਲਵਸ ਹੋ ਜਾਂਦਾ ਸੀ, ਉਹ ਭਾਵੇਂ ਕੱਲ੍ਹ ਦੀ ਕਿਉਂ ਨਾ ਵਿਆਹੀ ਹੁੰਦੀ, ਉਸ ਨੂੰ ਚੁੱਕ ਕੇ ਉਸ ਚਿਤਾ ਦੇ ਵਿੱਚ ਸਾੜ ਦਿੱਤਾ ਜਾਂਦਾ ਸੀ। ਇਸ ਭੈੜੀ ਰਸਮ ਨੂੰ ਗੁਰੂ ਅਮਰਦਾਸ ਜੀ ਨੇ ਸਰਕਾਰੀ ਤੌਰ ਦੇ ਉੱਤੇ ਬੰਦ ਕਰਵਾਇਆ। ਇਸ ਤੋਂ ਇਲਾਵਾ ਗੁਰੂ ਅਮਰਦਾਸ ਜੀ ਦੇ ਸਮੇਂ ਬੀਬੀਆਂ ਨੂੰ ਸਿੱਖੀ ਦਾ ਪ੍ਰਚਾਰ ਕਰਨ ਦਾ ਹੱਕ ਵੀ ਜਿਹੜਾ ਸੀ ਸਤਿਗੁਰਾਂ ਨੇ ਬਖਸ਼ਿਸ਼ ਕੀਤਾ। ਔਰ ਕਈ ਬੀਬੀਆਂ ਜਿਹੜੀਆਂ ਸਨ ਉਹ ਮੰਜੀਦਾਰ ਸਨ, ਭਾਵ ਕਿ ਸਿੱਖੀ ਦੀਆਂ ਪ੍ਰਚਾਰਕ ਸਨ। ਸੋ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਹੁਕਮ ਦੇ ਨਾਲ ਗੋਇੰਦਵਾਲ ਨਗਰ ਵਸਾਇਆ ਸੀ ਤੇ ਇਸ ਦੀ ਉਸਾਰੀ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਭਤੀਜੇ ਬਾਬਾ ਸਾਵਣ ਮੱਲ ਜੀ ਨੇ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਸੀ। ਔਰ ਕਾਂਗੜੇ ਦੇ ਇਲਾਕੇ ਵਿੱਚੋਂ ਇਮਾਰਤੀ ਲੱਕੜੀ ਜਿਹੜੀ ਸੀ ਉਹ ਬਾਬਾ ਸਾਵਣ ਮਲ ਦੀ ਕਰਕੇ ਹੀ ਉਹ ਲੋੜ ਜਿਹੜੀ ਸੀ ਪੂਰੀ ਹੁੰਦੀ ਰਹੀ। ਬਾਬਾ ਸਾਵਣ ਮਲ ਜੀ ਦੇ ਪ੍ਰਚਾਰ ਸਦਕਾ ਹੀ ਹਰੀਪੁਰ ਦੇ ਰਾਜੇ ਨੇ ਆਪਣੀਆਂ ਰਾਣੀਆਂ ਸਮੇਤ ਸਿੱਖੀ ਧਾਰਨ ਕੀਤੀ। ਗੁਰੂ ਅਮਰਦਾਸ ਜੀ ਦੇ ਹੁਕਮ ਦੇ ਨਾਲ ਹੀ ਜਿਸ ਅਸਥਾਨ ਤੇ ਅੱਜ ਸ੍ਰੀ ਅੰਮ੍ਰਿਤਸਰ ਹੈ, ਇਸ ਅਸਥਾਨ ਦੀ ਉਸਾਰੀ ਦੀ ਜ਼ਿੰਮੇਵਾਰੀ ਜਿਹੜੀ ਸੀ ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਸੌਂਪਣਾ ਕੀਤੀ ਸੀ ਤੇ ਇਸ ਅਸਥਾਨ ਦੀ ਮੋੜੀ ਵੀ ਗੁਰੂ ਅਮਰਦਾਸ ਜੀ ਨੇ ਹੀ ਗੱਡੀ ਸੀ। ਸੋ ਗੁਰੂ ਅਮਰਦਾਸ ਜੀ ਦੇ ਦੋ ਜਵਾਈ ਸਨ, ਭਾਈ ਜੇਠਾ ਜੀ ਤੇ ਭਾਈ ਰਾਮਾ ਜੀ। ਸੋ ਭਾਈ ਜੇਠਾ ਜੀ ਜਿਹੜੇ ਸਨ, ਉਹ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਯੋਗ ਸਨ। ਇਸ ਕਰਕੇ ਗੁਰੂ ਅਮਰਦਾਸ ਜੀ ਨੇ ਲਗਭਗ ਕੋਈ ਪਚਾਨਵੇਂ ਸਾਲ ਦੀ ਆਯੂ ਭੋਗ ਕੇ ਤੇ ਇਹ ਜ਼ਿੰਮੇਵਾਰੀ ਗੁਰੂ ਰਾਮਦਾਸ ਜੀ ਨੂੰ ਸੌਂਪ ਕੇ ਤੇ ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਏ। ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜੋ ਸਤਿਗੁਰਾਂ ਨੇ ਸਮੂਹ ਸੰਗਤਾਂ ਨੂੰ ਇਕੱਠਿਆਂ ਕਰਕੇ ਤੇ ਉਪਦੇਸ਼ ਦਿੱਤਾ ਸੀ, ਉਸ ਉਪਦੇਸ਼ ਨੂੰ ਬਾਬਾ ਸੁੰਦਰ ਜੀ ਨੇ ਕਲਮਬੰਦ ਕੀਤਾ ਤੇ ਜਿਸ ਨੂੰ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਕੀਤਾ ਤੇ ਉਸ ਬਾਣੀ ਦਾ ਨਾਮ ਹੈ ਸੱਦ। ਤੇ ਇਸ ਬਾਣੀ ਦੇ ਵਿੱਚ ਉਹਨਾਂ ਰਸਮਾਂ ਦਾ ਜ਼ਿਕਰ ਕੀਤਾ ਗਿਆ ਹੈ ਜਿਹੜੀਆਂ ਮਰਨੇ ਪਰਨੇ ਤੇ ਕੀਤੀਆਂ ਜਾਂਦੀਆਂ ਹਨ। ਤੇ ਗੁਰੂ ਅਮਰਦਾਸ ਜੀ ਨੇ ਸਮਝਾਇਆ ਸੀ ਕਿ ਵਾਧੂ ਦਾ ਰੋਣਾ ਪਿੱਟਣਾ ਕੁਰਲਾਣਾ ਨਹੀਂ, ਇਹ ਪਰਮਾਤਮਾ ਦਾ ਹੁਕਮ ਹੈ ਤੇ ਅਸੀਂ ਇਸ ਸੰਸਾਰ ਤੋਂ ਜਾਣਾ ਹੈ। ਤੋ ਗੁਰੂ ਅਮਰਦਾਸ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਸੁਪੁੱਤਰ ਬਾਬਾ ਮੋਹਰੀ ਜੀ ਨੂੰ ਗੁਰੂ ਰਾਮਦਾਸ ਜੀ ਦੇ ਚਰਨੀ ਲੱਗਣ ਵਾਸਤੇ ਕਿਹਾ ਸੀ ਤੇ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਬਾਬਾ ਮੋਹਰੀ ਜੀ ਨੇ ਹੀ ਸੀਸ ਨਿਵਾਇਆ ਸੀ। ਫਿਰ ਬਾਕੀ ਸੰਗਤਾਂ ਨੇ ਗੁਰੂ ਰਾਮਦਾਸ ਜੀ ਦੇ ਚਰਨਾਂ ਅੱਗੇ ਸੀਸ ਨਿਵਾਏ, ਜਿਸ ਦਾ ਜ਼ਿਕਰ ਸੱਦ ਬਾਣੀ ਦੇ ਅੰਦਰ ਮਿਲਦਾ ਹੈ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀਂ ਪਾਏ ਜੀਉ। ਸੋ ਇਸ ਤਰ੍ਹਾਂ ਲਗਭਗ ਕੋਈ ਪਚਾਨਵੇਂ ਕੁ ਸਾਲ ਤੇ ਕੁਝ ਮਹੀਨੇ ਦੀ ਆਯੂ ਭੋਗ ਕੇ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾਏ।